ਹੈਲੋ ਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਅੱਜ ਹੋ ਗਈ ਤਰੀਕ ਜੀ 27 ਤੇ ਦਿਨ ਹੈਗਾ ਮੰਗਲਵਾਰ। ਤੇ ਹਨੇਰੇ ਉੱਠ ਕੇ ਆਪਾਂ ਕਈ ਕੰਮ ਨਿਬੇੜ ਲਏ ਆ, ਧਾਰ ਕੱਢ ਲਈ ਆ ਤੇ ਦੁੱਧ ਵੀ ਗਰਮ ਰੱਖ ਲਿਆ, ਜਾਣੀ ਹੁੰਦਾ ਪਿਆ ਆ, ਤੇ ਆਟਾ ਵੀ ਗੁੰਨ ਲਿਆ ਤੇ ਦੁੱਧ ਗਰਮ ਕਰਕੇ ਮਗਰੇ ਫਿਰ ਦਾਲ ਰੱਖ ਦੇਣੀ ਆ ਜੀ ਇਹਦੇ। ਤੇ ਦੇਖੋ ਜੀ, ਠੰਡਾ ਠੰਡਾ ਸਵੇਰੇ ਸਵੇਰੇ ਬਹੁਤ ਵਧੀਆ ਲੱਗਦਾ ਇੱਥੇ ਤੇ ਚੌਂਕੇ ਚੁੱਲ੍ਹੇ ਦਾ ਕੰਮ ਮੈਨੂੰ ਬਹੁਤ ਸੋਹਣਾ ਲੱਗਦਾ ਹੈ ਨਾ, ਤੇ ਹੋਣਾ ਵੀ ਚਾਹੀਦਾ। ਦੇਖੋ ਜੀ, ਇੱਕੋ ਹੀ ਅੱਗ ਵਾਲੀ ਤਾਂ ਆਪਾਂ ਕਿੰਨੇ ਕੰਮ ਕਰ ਲੈਣਾ ਚੁੱਲ੍ਹੇ ਤੇ, ਇੱਦਾਂ ਮੌਜ ਹੋ ਜਾਂਦੀ ਬਹੁਤ ਜ਼ਿਆਦਾ। ਤੇ ਮੇਰਾ ਹੁਣ ਛੋਟਾ ਜਿਹੜਾ ਸਟੈਂਡ ਸੀਗਾ ਵੀਡੀਓ ਬਣਾਉਣ ਦਾ ਤੇ ਉੱਤੇ ਫੋਨ ਰੱਖ ਕੇ, ਤਾਂ ਉਹ ਥੋੜ੍ਹਾ ਖਰਾਬ ਜਿਹਾ ਹੋ ਗਿਆ, ਤਾਂ ਹੁਣ ਮੈਨੂੰ ਇੱਦਾਂ ਹੀ ਨਾ ਬਣਾਉਣੀ ਪੈਂਦੀ ਵੀਡੀਓ। ਤਾਂ ਰਾਏਕੋਟੀ ਭੈਣ ਸਾਡੇ ਹੱਸਣ ਡਏ ਸੀ, ਕਹਿੰਦੇ ਤੂੰ ਇੱਦਾਂ ਕਰਕੇ ਵੀਡੀਓ ਬਣਾਉਂਦੀ ਆ। ਤੇ ਉਹ ਇੱਦਾਂ ਭੈਣ ਜੀ ਹਾਸੀ, ਬਹੁਤ ਹਾਸੇ ਵਾਲੇ ਮਜ਼ਾਕ ਵਾਲੇ ਸੁਭਾਅ ਉਹਨਾਂ ਦੇ। ਤੇ ਕੱਲ੍ਹ ਮੈਂ ਵੀਡੀਓ ਪਾਈ ਸੀ, ਗਏ ਸੀ ਨਾ ਪਹਾੜਾਂ ਨੂੰ ਪਰਸੋਂ ਅਸੀਂ, ਤੇ ਫਿਰ ਮੈਂ ਕੱਲ੍ਹ ਅਪਲੋਡ ਕੀਤੀ ਸੀਗੀ, ਵਲੌਗ ਕੀਤਾ ਸੀਗਾ। ਤੇ ਕਮੈਂਟ ਛੱਡਦੇ, ਕਹਿੰਦੇ ਵੀ ਗਰਮੀ ਤੋਂ ਰਾਹਤ ਪਾਉਣ ਲਈ ਨਾ ਕਿੱਥੇ ਭੈਣੇ ਟਾਈਮ ਲੱਗਦਾ ਕਿਤੇ। ਉਹ ਤਾਂ ਗੱਲ ਹੁੰਦੀ ਬੰਦਾ ਰਵੇ ਉੱਥੇ, ਘੁੰਮੇ ਫਿਰੇ ਹੈ ਨਾ। ਤੇ ਤੁਹਾਨੂੰ ਪਤਾ ਕੰਮ ਜਿਹੜੇ ਕੰਮ ਕਾਰ ਵਾਲੇ ਹੁੰਦੇ ਆ, ਉਹਨਾਂ ਦਾ ਕਿੱਥੇ ਟਾਈਮ ਲੱਗਦਾ ਆ। ਪਹਿਲੀ ਗੱਲ ਟਾਈਮ ਲੱਗਦਾ ਆ, ਇਹ ਕੱਢਦੇ ਆ ਤੇ ਫਿਰ ਹੁੰਦਾ ਉੱਥੋਂ ਆਉਣ ਭੱਜਣ ਦੀ ਘਰ ਨੂੰ ਹੈ ਨਾ। ਸਾਡੇ ਕੰਮ ਕਾਰ ਆ, ਸਾਡੇ ਪਸ਼ੂ ਭੁੱਖੇ ਆ ਤੇ ਜਾਂ ਸਾਡੇ ਖੂਹ 'ਤੇ ਕੰਮ ਕਾਰ ਪਏ ਆ, ਤੇ ਕੰਮ ਵਾਲੇ ਬੰਦੇ ਦਾ ਕਿੱਥੇ ਗਰਮੀ ਤੋਂ ਰਾਹਤ ਮਿਲਦੀ, ਜਿਹਨਾਂ ਨੇ ਰਹਿਣਾ ਗਰਮੀ 'ਚ ਹੈ ਨਾ। ਤਾਂ ਮੈਨੂੰ ਉਹਨਾਂ ਦਾ ਕਮੈਂਟ ਸੁਣ ਕੇ ਬੜਾ ਹੀ ਦੇਖ ਕੇ ਨਾ ਹਾਸਾ ਜਿਹਾ ਆਇਆ। ਤੇ ਭੈਣੇ ਤੇਰੀ ਗੱਲ ਤੇਰੀ ਸਹੀ ਆ, ਪਰ ਕੀ ਕਰੀਏ ਹੁਣ ਹੈ ਨਾ। ਤੇ ਦੇਖੋ ਜੀ, 2 ਘੰਟੇ ਜਾਣ ਨੂੰ, 2 ਘੰਟੇ ਆਉਣ ਨੂੰ, ਤੇ 80 ਕਿਲੋਮੀਟਰ ਜਾਣ ਤੇ 80 ਕਿਲੋਮੀਟਰ ਆਉਣ। ਤੇ ਫਿਰ ਵੀ ਚਲੋ ਖੈਰ, ਮੈਂ ਕਹਿੰਦੀ ਜਾਈਏ ਤਾਂ ਜਾ ਹੋ ਜਾਂਦਾ, ਜੇ ਰਹਿੰਦਾ ਬੰਦਾ ਰਹਿ ਜਾਂਦਾ ਹੈ ਨਾ। ਤੇ ਮੈਂ ਕਿਹਾ ਚਲੋ ਕੰਮ ਕਾਰ ਫਿਰ ਸ਼ੁਰੂ ਹੋ ਜਾਣੇ ਆ, ਚਲੋ ਜਾਏ, ਜਿਹੜਾ ਪਿਆਰ ਕਰਦਾ ਜਾਣਾ ਚਾਹੀਦਾ ਹੈ ਨਾ। ਤੇ ਹੋਰ ਬਹੁਤ ਵਧੀਆ ਜੀ। ਸਾਡੇ ਇਟਲੀ ਵਾਲੇ ਭੈਣ ਜੀ ਹੁਣੀ ਜ਼ਰੂਰ ਕਮੈਂਟ ਛੱਡਦੇ ਆ ਤੇ ਬਹੁਤ ਧੰਨਵਾਦ ਉਹਨਾਂ ਦਾ, ਆਪਣੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਲਈ ਉਹ ਲਾਈਕ ਕਰਦੇ, ਕਮੈਂਟ ਕਰਦੇ ਵੀ ਹੈ ਨਾ ਵੀਡੀਓ ਨੂੰ, ਵਲੌਗ ਨੂੰ, ਤੇ ਉਹਨਾਂ ਦਾ ਬਹੁਤ ਧੰਨਵਾਦ। ਦੇਖੋ ਜੀ, ਜਿਹੜੇ ਦੂਰ ਬੈਠੇ ਹੁੰਦੇ ਆ ਨਾ, ਉਹਨਾਂ ਦਿਲ ਤਾਂ ਆਪਣੇ ਪਿੰਡ ਵਿੱਚ ਹੀ ਹੁੰਦਾ ਹੈ ਨਾ। ਤੇ ਮਜਬੂਰੀਆਂ ਕਾਰਨ ਘਰ ਛੱਡਣੇ ਪੈਂਦੇ, ਘਰ ਛੱਡਣੇ ਕਿਹੜਾ ਸੌਖੇ ਆ ਨਾ, ਤੇ ਬਹੁਤ ਮੁਸ਼ਕਲ ਆ। ਤੇ ਇੱਦਾਂ ਆ। ਤੇ ਅੱਗ ਦੇਖੋ ਕਿੱਦਾਂ ਬਲੀ ਜਾਣ ਡਈ ਆ। ਅੱਜ ਕੱਲ੍ਹ ਦੀ ਅੱਗ ਬਹੁਤ ਬਲਦੀ ਆ ਤੇ ਮਿੰਟੋ ਮਿੰਟ ਹੀ ਅੱਗ ਬਲੀ ਜਾਂਦੀ ਆ। ਤੇ ਮੈਨੂੰ ਸੀਗਾ ਚਲੋ ਮੈਂ ਕਿਹਾ ਠੰਡੇ ਠੰਡੇ ਠੰਡਾ ਹੋਇਆ, ਚਲੋ ਉੱਥੇ ਕੰਮ ਕਾਰ ਕਰਦੇ ਆ। ਤੇ ਨਾਲੇ ਲਿਫਾਫੇ ਜਿਹੇ ਬਹੁਤ ਇਕੱਠੇ ਹੋਏ ਸੀਗੇ ਤੇ ਇੱਧਰ ਉੱਧਰ ਭੱਜੇ ਫਿਰਦੇ ਸੀਗੇ। ਚਲੋ ਮੈਂ ਕਿਹਾ ਅੱਗ ਬਾਲ, ਦੁੱਧ ਗਰਮ ਕਰਦੇ, ਦਾਲ ਬਣਾਉਂਦੇ ਹਾਂ। ਤੇ ਕੱਲ੍ਹ ਮੇਲੇ ਗਈ ਸੀ, ਮੇਲੇ ਬਹੁਤ ਵਧੀਆ ਰਿਹਾ ਤੇ ਬਹੁਤ ਜਾਣੀ ਰਸ਼ ਸੀਗਾ। ਤਾਂ ਅੱਜ ਸ਼ਾਮ ਨੂੰ ਅਪਲੋਡ ਕਰਾਂਗੀ, ਅੱਜ ਮੈਂ ਵੀਡੀਓ ਐਡਿਟ ਕਰਨੀ ਆ, ਉਹ ਪਈ ਆ, ਥੰਬਨੇਲ ਲਾਉਣਾ ਹਜੇ ਤੇ ਕਿੰਨਾ ਕੰਮ ਪਿਆ ਉਹਦਾ ਹਜੇ।
ਹੋਰ ਨਾ ਮੈਂ ਦੁੱਧ ਉਬਲ ਜਾਵੇ, ਢੇਰੀ ਹੋ ਜਾਵੇ ਗੱਲਾਂ ਕਰਦੇ ਕਰਦੇ, ਹੈ ਨਾ। ਤੇ ਉਹ ਮੈਂ ਵੀਡੀਓ ਤਿਆਰ ਕਰੂੰਗੀ, ਦੁਪਹਿਰ ਨੂੰ ਕਰੂੰਗੀ, ਹਜੇ ਬੱਚਿਆਂ ਨੇ ਸਕੂਲ ਜਾਣਾ ਆ। ਤੇ ਅੱਜ ਮੇਰੇ ਲਾਲ ਦਾ, ਗਰਲਾਲ ਦਾ ਪਹਿਲਾ ਦਿਨ ਹੈ ਸਕੂਲ ਦਾ, ਹੈ ਨਾ। ਤੇ ਜੋਤ ਚਲੋ ਜਾਂਦਾ ਹੀ ਬਾਹਰਲੇ ਸਕੂਲ। ਤੇ ਦੇਖੋ ਜੀ, ਪਿੰਡ ਦੇ ਸਕੂਲ ਦੀ ਬੜੀ ਮੌਜ ਸੀਗੀ। ਘਰ ਦੇ ਨਾਲ ਦੀ 10-11 ਸਾਲ ਬੀਤ ਗਏ, ਪਤਾ ਲੱਗਾ ਨਹੀਂ ਵੀ ਕਿੱਦਾਂ ਬੀਤ ਗਏ, ਹੈ ਨਾ। ਅੱਖਾਂ ਬੰਦ ਕੀਤੇ ਬੀਤ ਗਏ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ ਤੇ ਸਦਾ ਉਹ ਟਾਈਮ ਨਹੀਂ ਰਹਿੰਦੇ ਹੈਗੇ, ਟਾਈਮ ਬਦਲ ਜਾਂਦੇ, ਟਾਈਮ ਬਦਲਣ ਲੱਗਦੇ, ਹੈ ਨਾ, ਤੇ ਫੇਰ ਨਹੀਂ ਪਤਾ ਲੱਗਦਾ ਹੈਗਾ। ਇੱਦਾਂ ਆ। ਦੇਖੋ, ਜਿੱਦਾਂ ਹੁਣ ਮੈਂ ਦੇਖੀ ਜਾਂਦੀ ਦੁੱਧ ਨੂੰ, ਹੈ ਨਾ, ਤੇ ਇਹਨੇ ਬਾਹਰ ਉੱਤੇ ਆਉਣਾ ਨੀਗਾ। ਜਦੋਂ ਮੈਂ ਮਾੜਾ ਜਿਹਾ ਪਰੇ ਉਰੇ ਹੋ ਗਈ, ਚਲੋ ਜੀ, ਢੇਰੀ ਹੋ ਜਾਣਾ ਥੱਲੇ ਸਾਰਾ ਹੀ। ਇਹ ਦੁੱਧ ਹੀ ਇਹ ਆ, ਜਿਹਨੇ ਦੁੱਧ ਸਾਂਭ ਲਿਆ ਨਾ, ਤੇ ਉਹਨੇ ਸਾਰਾ ਕੁਛ ਸਾਂਭ ਲਿਆ। ਗਾਵੜੀ ਰੱਖਣੀ ਪੈਂਦੀ ਇਹਦੀ, ਪਰੇ ਨਹੀਂ ਹੋਣਾ ਪੈਂਦਾ ਇੱਕਦਮ ਵੀ, ਇੱਦਾਂ ਹੋ ਜਾਂਦੀ ਆ। ਚਲੋ ਜੀ, ਮੈਂ ਹੁਣ ਇਹਨੂੰ ਚੱਕ ਲਵਾਂ, ਹੋਰ ਨਾ ਕਿਤੇ ਢੇਰੀ ਹੋ ਜਾਵੇ, ਮੇਰਾ ਹੋ ਜਾਵੇ ਨੁਕਸਾਨ। ਹਾਂਜੀ, ਦੁੱਧ ਵੀ ਗਰਮ ਹੋ ਗਿਆ ਤੇ ਦਾਲ ਵੀ ਬਣ ਗਈ ਤੇ ਮਗਰੋਂ ਰੱਖਤਾ ਮੈਂ ਪੇੜਾ। ਠੰਡੇ ਠੰਡੇ ਕੰਮ ਮੈਂ ਚੌਂਕੇ ਚੁੱਲ੍ਹੇ ਤੇ ਕਰ ਲਏ ਆ ਤੇ ਹੁਣ ਇੱਧਰ ਆ ਗਈ ਮੈਂ ਘਰ। ਤੇ ਇੱਧਰ ਹੁਣ ਹੋਣ ਲੱਗਾ ਅੱਜ ਸਫਾਈ ਅਭਿਆਨ ਸ਼ੁਰੂ। ਤੇ ਦੋ ਦਿਨ ਜਾਣਾ ਪਿਆ, ਐਤਵਾਰ ਜਾਣਾ ਪਿਆ, ਸੋਮਵਾਰ ਜਾਣਾ ਪਿਆ। ਚਲੋ ਮੈਂ ਕਿਹਾ ਖੈਰ ਅੱਜ ਸਫਾਈਆਂ ਕਰਦੇ ਘਰ ਦੀਆਂ, ਵੈਸੇ ਕਰੀਆਂ ਰੋਜ਼ ਹੀ ਆ, ਤਾਂ ਅੱਜ ਡੀਪ ਕਲੀਨਿੰਗ ਕਰਾਂਗੇ, ਹੈ ਨਾ। ਤੇ ਦੇਖੋ ਜੀ, ਜਿਹੜਾ ਛੋਟਾ ਕਮਰਾ, ਉੱਥੇ ਮੈਂ ਲਾਉਂਗੀ ਪਹਿਲਾਂ ਝਾੜੂ। ਤੇ ਵੈਸੇ ਘੱਟ ਹੀ ਉੱਧਰ ਅਸੀਂ ਰਹਿੰਦੇ ਬਹਿੰਦੇ ਤਾਂ ਏਸੀ ਵਾਲੇ ਕਮਰੇ ਵੱਡੇ ਵਿੱਚ ਹੀ ਹੈ ਨਾ। ਤੇ ਵਾਹਵਾ ਇੱਕ ਕਮਰਾ ਸਾਡਾ ਦੋ ਕਮਰਿਆਂ ਨਾਲ ਦਾ ਆ, ਤੇ ਵਾਹਵਾ ਵੱਡਾ ਬਣਾ ਲਿਆ ਸੀ ਬਣਾਉਣ ਲੱਗੇ। ਤੇ ਛੋਟੇ ਛੋਟੇ ਕਮਰੇ ਵੀ ਕੀ ਫਾਇਦਾ, ਨਾ ਸਮਾਨ ਵਿੱਚ ਆਉਂਦਾ, ਨਾ ਕੋਈ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਨਾ। ਛੋਟੇ ਛੋਟੇ ਕਮਰੇ ਸੋਹਣੇ ਵੱਡੇ ਖੁੱਲ੍ਹੇ ਕਮਰੇ ਹੋਣ, ਸਮਾਨ ਵੀ ਆ ਜਾਂਦਾ ਤੇ ਗੋਡੇ ਗਿੱਟੇ ਨਹੀਂ ਭੱਜਦੇ ਹੈਗੇ, ਇਹ ਵੀ ਗੱਲ ਹੋ ਜਾਂਦੀ ਆ। ਉੱਧਰ ਝਾੜੂ ਲਾ ਕੇ ਫਿਰ ਮੈਂ ਨਾ ਕੂੜਾ ਇਕੱਠਾ ਕਰਕੇ, ਫਿਰ ਇੱਧਰ ਇਕੱਠਾ ਕਰਕੇ ਨਾ ਕੂੜਾ, ਤਾਂ ਫਿਰ ਇਕੱਠਾ ਚੱਕੂੰਗੀ ਨਾ। ਤੇ ਪਹਿਲਾਂ ਮੈਂ ਲਾਉਣੇ ਆ ਜਾਲੇ, ਹੈ ਨਾ। ਤੇ ਕੋਈ ਅੱਜ ਕੱਲ੍ਹ ਮੀਂਹ ਹਨੇਰੀ, ਜਿੱਦਾਂ ਕਹਿ ਲਓ ਵੀ ਹਨੇਰੀ ਜਲਦੀ ਆ ਜਾਂਦੀ ਨਾ, ਉਹਦੇ ਨਾਲ ਘੱਟਾ ਮਿੱਟੀ ਧੂੜ ਕਣ ਨਾ ਉਹ ਚੁੰਬੜ ਜਾਂਦੇ ਛੱਤਾਂ ਨੂੰ ਤੇ ਫਿਰ ਉਹ ਜਾਲਾ ਬਣ ਜਾਂਦਾ ਆ। ਤੇ ਹੁਣ ਮੈਂ ਚਾਰ ਚੁਫੇਰੇ ਹੁਣ ਜਾਲਾ ਲਾਹ ਕੇ ਚੰਗੀ ਤਰ੍ਹਾਂ, ਹੈ ਨਾ, ਤੇ ਲਾਹੀ ਦਾ ਤਾਂ ਵੈਸੇ ਤਕਰੀਬਨ ਜਦੋਂ ਦੇਖਦੇ ਉਦੋਂ ਆਪਾਂ ਲਾਹ ਦਈ ਦਾ, ਹੈ ਨਾ, ਵੀ ਜ਼ਿਆਦਾ ਕੰਮ ਨਾ ਆਵੇ, ਥੋੜ੍ਹਾ ਥੋੜ੍ਹਾ ਕੰਮ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਜ਼ਿਆਦਾ ਕੰਮ ਹੁੰਦਾ ਫਿਰ ਔਖਾ ਹੋ ਜਾਂਦਾ ਆ। ਤੇ ਝਾੜੂ ਫਿਰ ਬਾਅਦ 'ਚੋਂ ਲਾਉਂਗੀ ਮੈਂ, ਪਹਿਲਾਂ ਜਾਲੇ ਸਾਫ਼ ਕਰਕੇ, ਹੈ ਨਾ, ਤੇ ਫਿਰ ਹੀ ਝਾੜੂ ਲਾਉਣਾ ਆ। ਤੇ ਦੇਖੋ ਜੀ, ਤੇ ਹਨੇਰੀ ਤਾਂ ਪਤਾ ਜਦੋਂ ਆਉਂਦੀ ਹੈ ਪਤਾ ਲੱਗਦਾ ਨਹੀਂ, ਨਾਲ ਹੀ ਮਿੱਟੀ, ਲਿਫਾਫੇ, ਪੱਤੇ, ਜੋ ਨਾ ਸੋ ਰੇਤਾ ਸਾਰਾ ਕੁਛ ਆ ਜਾਂਦਾ ਆ। ਤੇ ਆਉਂਦਾ ਵੀ ਤੂਫਾਨ ਇੱਦਾਂ ਨਾ, ਸਾਰਾ ਕੁਛ ਭਰ ਜਾਂਦਾ ਆ, ਕੱਪੜੇ ਵੀ, ਫਰਸ਼, ਟਾਈਲਾਂ, ਸਾਰਾ ਕੁਛ ਨਾ। ਚਲੋ ਖੈਰ, ਮਾਲਕ ਦੀ ਮਰਜ਼ੀ ਹੈ ਨਾ, ਜੋ ਉਹਨੇ ਕਰਨਾ, ਜਿੱਦਾਂ ਵੀ ਕਰਨਾ ਹੈ ਨਾ, ਉਹਦੀ ਮਰਜ਼ੀ ਆ, ਤਾਂ ਆਪਾਂ ਨੂੰ ਉਹਦੀ ਰਜ਼ਾ 'ਚ ਰਹਿਣਾ ਪੈਣਾ, ਹੈ ਨਾ। ਤੇ ਇੱਦਾਂ ਹੋ ਜਾਂਦੀ ਆ। ਦੇਖੋ ਜੀ, ਜਿਹੜਾ ਜਾਲੇ ਵਾਲਾ ਡੰਡਾ ਜਿਹਾ ਨਾ ਟੁੱਟ ਗਿਆ ਸੀਗਾ ਤੇ ਮੈਂ ਥੋੜ੍ਹਾ ਜਿਹਾ ਨਾ ਜੁਗਾੜ ਜਿਹਾ ਲਾ ਕੇ ਤੇ ਇਹਨੂੰ ਜੋੜ ਕੇ ਤੇ ਇਹਨਾਂ ਦੇ ਸੈਂਟਰ ਵਿੱਚ ਰੁਮਾਲ ਬੰਨ੍ਹ ਲਿਆ ਸੀਗਾ ਤੇ ਬੜਾ ਵਧੀਆ ਜੀ। ਆਪਣੀ ਚੀਜ਼ ਦੇਖੋ ਜੀ, ਮਾੜੀ ਚੀਜ਼ ਵਧੀਆ ਹੈ ਨਾ, ਜਦੋਂ ਕਿਸੇ ਮੰਗਣ ਜਾਓ, ਅਗਲਾ ਦੇਵੇ ਜਾਂ ਨਾ ਦੇਵੇ ਹੈ ਨਾ, ਆਪਣੀ ਚੀਜ਼ ਮਾੜੀ ਵੀ ਚੰਗੀ ਆ, ਉਹਨੂੰ ਕੱਢ ਕੇ ਵਰਤ ਲਓ ਹੈ ਨਾ, ਤੇ ਇੱਦਾਂ ਹੋ ਜਾਂਦੀ ਆ। ਤੇ ਆਪਣੀ ਚੀਜ਼ 'ਤੇ ਮਾਣ ਆ ਤੇ ਕਿਸੇ ਚੀਜ਼ 'ਤੇ ਕੋਈ ਮਾਣ ਨਹੀਂ ਹੈਗਾ। ਤੇ ਦੇਖੋ ਜੀ, ਹੁਣ ਮੈਂ ਲਾਉਂਗੀ ਝਾੜੂ। ਪਹਿਲਾਂ ਚਾਦਰ ਝਾੜ ਲਈਏ, ਕਿਉਂ ਉੱਪਰਲਾ ਜਿਹੜਾ ਜਾਲਾ ਜੂਲਾ ਹੁੰਦਾ ਉਹ ਡਿੱਗਿਆ ਹੁੰਦਾ ਆ। ਇੱਕ ਸਾਡੀ ਇਹ ਬੜੀ ਪ੍ਰੋਬਲਮ ਆ, ਸਾਡੇ ਬਾਲ ਬੱਟੀ ਬਹੁਤ ਝੜਦੀ ਆ ਤੇ ਇਹ ਵੀ ਦੇਖੋ ਕਦੋਂ ਨੂੰ ਹੁੰਦਾ ਕੰਮ ਹੈ ਨਾ। ਬਾਲ ਬੱਟੀ ਝਾੜ ਕੇ ਦੁਬਾਰਾ ਰੰਗ ਰੁੰਗ ਕਰਾਵਾਂਗੇ। ਤੇ ਟਾਈਮ ਟਾਈਮ ਦੀ ਗੱਲ ਆ, ਜਦੋਂ ਕੰਮ ਹੋਣਾ ਉਦੋਂ ਹੀ ਹੋਣਾ ਹੁੰਦਾ ਆ। ਤੇ ਔਰ ਜਿਹੜੇ ਗੱਦਿਆਂ ਦੇ ਕਵਰ, ਇਹ ਵੀ ਮੈਂ ਚਾੜ੍ਹੇ ਸੀਗੇ, ਫਿਰ ਗੱਦੇ ਤਾਂ ਖਰਾਬ ਨਹੀਂ ਹੁੰਦੇ, ਕਿ ਬੁਨਿਆਦ ਵੱਧ ਜਾਂਦੀ ਇਹਨਾਂ ਦੀ ਕਵਰ ਪਾ ਕੇ ਹੈ ਨਾ। ਜੇ ਆਪਾਂ ਕਵਰ ਨਹੀਂ ਪਾਉਂਦੇ ਹੈਗੇ, ਕੱਪੜੇ ਫਟ ਜਾਂਦੇ ਆ ਤੇ ਗੱਦੇ ਨੰਗੇ ਹੋ ਜਾਂਦੇ ਵਿੱਚੋਂ, ਫਿਰ ਜਲਦੀ ਨਹੀਂ ਜਿੱਦਾਂ ਚੀਜ਼ਾਂ ਬਣਦੀਆਂ ਹੈਗੀਆਂ ਤੇ ਸੰਭਾਲ ਕਰਨੀ ਜ਼ਰੂਰੀ ਆ। ਗੱਦਿਆਂ ਦੇ ਕਵਰ ਲੈ ਕੇ ਫਿਰ ਮੈਂ ਵਿੱਚੋਂ ਪੱਕੀਆਂ ਸੀਣਾਂ ਵੀ ਕਰ ਲਈਆਂ ਇਹਦੀਆਂ ਸੀਗੀਆਂ। ਤੇ ਵਧੀਆ ਦੇਖੋ ਜੀ, ਜਿਹੜਾ ਕੰਮ ਹੁੰਦੇ ਘਰ ਦੇ ਨਾ, ਇਹ ਕੰਮ ਆਪਾਂ ਨੂੰ ਹਿੰਮਤ ਮਾਰ ਕੇ ਉੱਦਮ ਕਰ ਕੇ ਕਰਨੇ ਚਾਹੀਦੇ ਆ। ਮੇਰੀ ਸੱਸ ਕਹਿੰਦੀ ਹੁੰਦੀ ਆ ਵੀ ਜੇ ਕੰਮ ਵੱਲ ਦੇਖ ਕੇ ਰੋਣਾ ਨਾ, ਕੰਮ ਮੁੱਕਣਾ ਨਹੀਂ। ਗੱਲ ਵੀ ਸਹੀ ਉਹਨਾਂ ਦੀ ਹੈ ਨਾ, ਤੇ ਉਹਨਾਂ ਦੇ ਹੁਣ ਵੀ ਗੱਲਾਂ ਇੱਦਾਂ ਦੀਆਂ ਸਿਆਣੀਆਂ ਸਿਆਣੀਆਂ ਆ। ਤੇ ਚਲੋ ਖੈਰ, ਸਿਆਣਿਆਂ ਦੀਆਂ ਗੱਲਾਂ ਸਿਆਣੀਆਂ ਆ। ਤੇ ਕੰਮ ਨੂੰ ਬੋਝ ਨਾ ਸਮਝਿਆ ਕਰੋ ਜੀ, ਕੰਮ ਨੂੰ ਭੱਜ ਭੱਜ ਕੇ ਕਰਿਆ ਕਰੋ, ਫਿਰ ਕੰਮ ਤੁਹਾਡੇ ਅੱਗੇ ਅੱਗੇ ਨਾ, ਤੁਸੀਂ ਕੰਮ ਦੇ ਪਿੱਛੇ ਪਿੱਛੇ। ਤੇ ਬਹੁਤ ਫਰਕ ਹੁੰਦਾ ਇਸ ਚੀਜ਼ ਦਾ, ਜਦੋਂ ਆਪਾਂ ਕੰਮ ਚਾਅ ਨਾਲ ਕਰਦੇ ਹੈ ਨਾ, ਤੇ ਇਹ ਵੀ ਗੱਲ ਹੋ ਜਾਂਦੀ ਆ। ਤੇ ਵਾਹਿਗੁਰੂ ਕੰਮ ਵੀ ਦੇਵੇ, ਤੰਦਰੁਸਤੀ ਸਭ ਤੋਂ ਵੱਡੀ ਗੱਲ ਆ, ਤੇ ਤੰਦਰੁਸਤੀ ਨਾਲ ਹੀ ਸਾਰਾ ਕੁਛ ਆ। ਤੇ ਬਸ ਕੰਮ ਵਧੀਆ ਰਹਿੰਦਾ ਆਪਣਾ ਜੀ, ਆਪਣਾ ਕੀਤਾ ਕੰਮ ਆਉਂਦਾ ਆ। ਤੇ ਅੱਜ ਕੱਲ੍ਹ ਹੋਰ ਕੋਈ ਨਹੀਂ ਕਿਸੇ ਦਾ ਹੈਗਾ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ ਜੀ, ਹੈ ਨਾ। ਤੇ ਮੇਰੀਆਂ ਭੈਣਾਂ ਦੇ ਸਾਰਾ ਦਿਨ ਨਹੀਂ ਕੰਮ ਮੁੱਕਦੇ ਹੈਗੇ, ਤੇ ਇੰਨੇ ਕੰਮ ਹੁੰਦੇ ਨਾ ਇੱਕ ਦਿਨ ਦੇ, ਆਪਾਂ ਰਿਕਾਰਡ ਵੀ ਨਹੀਂ ਕਰ ਸਕਦੇ ਖਰੇ ਕਿੰਨੇ ਘੰਟਿਆਂ ਦੀ ਵੀਡੀਓ ਬਣ ਜਾਂਦੀ ਆ। ਸਿਰਫ ਵੀਡੀਓ 10-15 ਮਿੰਟ ਦੀ ਬਣਾਉਣੀ ਹੁੰਦੀ ਆ ਆਪਾਂ ਨਾ। ਤੇ ਹੁਣ ਲਾਉਂਗੀ ਮੈਂ ਝਾੜੂ, ਤੇ ਝਾੜ ਪੂੰਝ ਤਾਂ ਹੋ ਗਈ ਆ, ਤੇ ਹੁਣ ਝਾੜੂ ਚੰਗੀ ਤਰ੍ਹਾਂ ਲਾਉਂਗੀ। ਦੇਖੋ, ਇਹ ਟਾਈਲਾਂ ਹੁੰਦੀਆਂ, ਟਾਈਲਾਂ 'ਤੇ ਨਾ ਰੀਅਲ ਵੀ ਖਲਾਰਾ ਨਹੀਂ ਵਧੀਆ ਲੱਗਦਾ ਹੈਗਾ। ਤੇ ਵੈਸੇ ਅੱਜ ਕੱਲ੍ਹ ਖਲਾਰਾ ਵੈਸੇ ਪਾਉਂਦਾ ਵੀ ਨਹੀਂ ਕੋਈ, ਤੇ ਵੈਸੇ ਸਫਾਈ ਦੇ ਅੱਜ ਕੱਲ੍ਹ ਜ਼ਮਾਨਾ ਬਦਲ ਗਿਆ ਨਾ, ਰਹਿਣੀ ਬਹਿਣੀ ਬਦਲ ਗਈ ਆ। ਚਲੋ ਖੈਰ, ਟਾਈਮ ਟਾਈਮ ਨਾਲ ਬਦਲਣਾ ਵੀ ਚਾਹੀਦਾ ਆ, ਇੱਦਾਂ ਆ। ਤੇ ਉੱਧਰੋਂ ਮੈਂ ਝਾੜੂ ਲਾ ਲਿਆ, ਤੇ ਇੱਧਰ ਹੁਣ ਜਿਹੜੀ ਦੀਵਾਨ ਦੀ ਚਾਦਰ ਆ, ਤੇ ਇਹ ਮੈਂ ਹੁਣ ਝਾੜ ਕੇ ਵਿਛਾਊਂਗੀ। ਤੇ ਜਿਹੜੀ ਚਾਦਰਾਂ ਸੀਗੀਆਂ, ਸਾਡੇ ਪਿੰਡ ਇੱਥੇ ਆਉਂਦਾ ਹੁੰਦਾ ਭਾਈ ਹਫ਼ਤੇ ਬਾਅਦ, ਉੱਥੋਂ ਮੈਂ ਲਈਆਂ ਸੀਗੀਆਂ ਚਾਦਰਾਂ, ਮੈਨੂੰ ਬਹੁਤ ਵਧੀਆ ਲੱਗਾ ਕਲਰ ਇਹ, ਤੇ ਫਿਰ ਮੈਂ ਲੈ ਲਈਆਂ ਸੀਗੀਆਂ। ਤੇ ਦੇਖੋ ਜੀ, ਟਾਈਮ ਟਾਈਮ ਦੀ ਗੱਲ ਹੈ, ਠੰਡ ਨੂੰ ਠੰਡ ਵਾਲੀ ਚਾਦਰਾਂ ਤੇ ਗਰਮੀਆਂ ਨੂੰ ਗਰਮੀਆਂ ਵਾਲੀ ਚਾਦਰਾਂ, ਹੈ ਨਾ। ਤੇ ਇੱਦਾਂ ਅੱਜ ਕੱਲ੍ਹ ਧੁੱਪ ਬਹੁਤ ਕੜਾਕਾ ਹੈਗੀ ਆ ਬਾਹਰ, ਅੰਦਰ ਖੈਰ ਨਹੀਂ ਪਤਾ ਲੱਗਦਾ ਹੈਗਾ ਨਾ, ਤੇ ਨਾ ਹਵਾ ਚੱਲਦੀ ਆ। ਜਦੋਂ ਆਉਣ ਲੱਗਦੀ ਫਿਰ ਇਕੱਠੀ ਹਨੇਰੀ ਆ ਜਾਂਦੀ ਆ। ਤੇ ਰੱਬ ਦੇ ਰੰਗ ਆ ਜੀ, ਹੈ ਨਾ। ਅੱਗੇ ਮੇਰੀਆਂ ਭੈਣਾਂ, ਹਾਊਸ ਵਾਈਫ ਭੈਣਾਂ ਨੂੰ ਪਤਾ ਹੀ ਘਰ ਦੇ ਕੰਮਾਂ ਕਾਰਾਂ ਦਾ, ਹੈ ਨਾ। ਬੰਦੇ ਕਹਿੰਦੇ ਤੁਸੀਂ ਕੀ ਕੰਮ ਕਰਦੀਆਂ, ਜਿਹੜਾ ਕਰੇ ਉਹੀ ਜਾਣੇ, ਜਾਂ ਰਾਹ ਪਿਆ ਜਾਣੇ ਜਾਂ ਬਾਹ ਪਿਆ ਜਾਣੇ, ਉਹ ਹਿਸਾਬ ਹੋ ਜਾਂਦਾ ਆ।
ਤੇ ਦੀਵਾਨ ਤੇ ਮੈਨੂੰ ਨਾ ਸੋਹਣੇ ਜਿਹੇ ਘਰ ਦੀ ਬੜੀ ਰੀਝ ਆ। ਵੈਸੇ ਮੇਰਾ ਇਹ ਘਰ ਵੀ ਸੋਹਣਾ ਆ, ਤੇ ਛੋਟੀ ਹੁੰਦੀ ਬੜੀ ਰੀਝ ਹੁੰਦੀ ਸੀ ਜਦੋਂ ਮਿੱਟੀਆਂ ਵਾਲੇ ਘਰ ਹੁੰਦੇ ਸੀ ਨਾ, ਮਿੱਟੀ ਮਿੱਟੀ ਫੇਰੀ ਫੇਰੀ ਹੁੰਦੀ, ਮਿੱਟੀ ਪੋਚਾ ਹੈ ਨਾ, ਉਦੋਂ ਮੈਂ ਕਹਿਣਾ ਸੋਹਣਾ ਘਰ ਹੋਵੇ, ਮੈਂ ਪੋਚੇ ਲਾਵਾਂ, ਮੈਂ ਝਾੜੂ ਫੇਰਾਂ। ਛੋਟੇ ਹੁੰਦੇ ਤੇ ਬਹੁਤ ਰੀਝਾਂ ਹੁੰਦੀਆਂ ਨਾ। ਚਲੋ ਖੈਰ, ਵਾਹਿਗੁਰੂ ਨੇ ਬਹੁਤ ਸੋਹਣਾ ਦਿੱਤਾ, ਛੱਤ ਦਿੱਤੀ ਹੈ, ਕੱਪੜਾ ਦਿੱਤਾ, ਰੋਟੀ ਦਿੱਤੀ ਹੈ ਨਾ, ਬਹੁਤ ਕੁਛ ਦਿੱਤਾ ਪਰਮਾਤਮਾ। ਸਲੂਕ ਚਾਹੀਦਾ ਆਪਸ ਵਿੱਚ ਜੀ, ਹੋਰ ਕੁਛ ਨਹੀਂ ਹੈਗਾ ਨਾ। ਇੱਦਾਂ ਹੋ ਜਾਂਦੀ ਆ। ਜਿਹੜੇ ਕੋਠੀਆਂ ਵਾਲੇ ਆ, ਜ਼ਿਆਦਾ ਪੈਸੇ ਵਾਲੇ ਆ, ਉਹ ਵੀ ਦੁਖੀ ਆ, ਹੈ ਨਾ। ਜਿੱਦਾਂ ਕਹਿ ਲਓ ਵੀ ਐਡੀ ਵੱਡੀ ਕੋਠੀ ਬਣਾ ਤਾਂ ਲੈਂਦੇ ਆ, ਚਲੋ ਖੈਰ ਵਧੀਆ ਗੱਲ ਆ, ਬਣਾਉਣੀ ਚਾਹੀਦੀ ਆ, ਤੇ ਸਫਾਈਆਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਉਹਨਾਂ ਨੂੰ, ਇੱਦਾਂ ਹੋ ਜਾਂਦੀ ਆ। ਤਾਂ ਆਹ ਰੱਖਿਆ ਮੈਂ ਤੌਲੀਆ ਪੱਕਾ ਹੀ ਇੱਥੇ ਸਾਈਡ 'ਤੇ, ਜਦੋਂ ਕੋਈ ਲੱਸੀ ਜਾਂ ਪਾਣੀ ਕੋਈ ਡੁੱਲ ਜਾਵੇ, ਫਟਾਫਟ ਉੱਤੇ ਪੋਚਾ ਲਾ ਦਈਦਾ। ਟਾਇਲ 'ਤੇ ਨਾ ਪੀਣ ਵੀ ਪਾਣੀ ਰਹਿਣਾ ਚਾਹੀਦਾ, ਤੇ ਫਿਰ ਬਹੁਤ ਖਰਾਬੀ ਹੋ ਜਾਂਦੀ ਜਦੋਂ ਪਾਣੀ ਰਹਿੰਦਾ ਟਾਇਲ ਉੱਤੇ, ਤੇ ਇਹ ਬਸ ਬਿਮਾਰੀ ਆ। ਉਹ ਸਮੇਂ ਵਧੀਆ ਹੁੰਦੇ ਸੀ ਜਦੋਂ ਕੱਚੇ ਮਿੱਟੀਆਂ ਫਿਰਦੀਆਂ ਹੁੰਦੀਆਂ ਸੀਗੀਆਂ, ਪਾਣੀ ਡੋਲੀ ਜਾਏ ਤਾਂ ਕੋਈ ਫਰਕ ਨਹੀਂ ਸੀ ਪੈਂਦਾ। ਤੇ ਟਾਈਮ ਟਾਈਮ ਦੀ ਗੱਲ ਆ, ਦੁਨੀਆ ਹੋ ਗਈ ਮਾਡਰਨ, ਤੇ ਮਾਡਰਨ ਦੇ ਨਾਲ ਨਾਲ ਸੁੱਖ ਵੀ ਜ਼ਿਆਦਾ ਵੱਧ ਗਏ, ਦੁੱਖ ਵੀ ਓਨੇ ਆ। ਪਰ ਮੈਂ ਇੱਕ ਗੱਲ ਆ, ਮੈਂ ਆਪਣੀ ਸਿਫਤ ਨਹੀਂ ਕਰਦੀ ਹੈਗੀ। ਮੈਂ ਜਿੰਨਾ ਵੀ ਹੋ ਸਕੇ ਮੈਂ ਆਪੇ ਕੰਮ ਕਰ ਲੈਂਦੀ ਹੁੰਦੀ, ਮੈਂ ਕੋਈ ਹੈਲਪਰ ਨਹੀਂ ਕਦੀ ਲਈ, ਹੈਲਪਰ ਬਿਲਕੁਲ ਨਹੀਂ ਮੈਂ ਰੱਖੀ ਕਦੀ। ਤਾਂ ਹਾਂ, ਜਦੋਂ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ, ਉਦੋਂ ਚਲੋ ਹੁੰਦੀਆਂ ਹੁੰਦੀਆਂ, ਪਰ ਇੱਦਾਂ ਮੈਂ ਡੇਲੀ ਬਸ ਜਿੰਨਾ ਕੁ ਮੇਰੇ ਤੋਂ ਹੋ ਸਕੇ ਓਨਾ ਕਰ ਲੈਂਦੀ ਹੁੰਦੀ, ਹਵੇਲੀ ਦਾ ਵੀ, ਘਰ ਦਾ ਵੀ। ਤੇ ਮੈਨੂੰ ਨਹੀਂ ਹੈਗੀ ਆਦਤ, ਹੈ ਨਾ। ਇੱਧਰ ਦੇਖੋ, ਮੈਂ ਹੁਣ ਲਾਉਣ ਲੱਗੀ ਹਾਂ ਪੋਚੇ, ਤੇ ਪੋਚੇ ਮੈਂ ਫਰਨੈਲ ਵਿੱਚ ਪਾ ਲਈ ਬਾਲਟੀ ਦੇ, ਤੇ ਥੋੜ੍ਹਾ ਲੂਣ ਪਾ ਲਿਆ, ਥੋੜ੍ਹਾ ਸਿਰਕਾ ਪਾ ਲਿਆ। ਚੀਜ਼ਾਂ ਮੈਂ ਦਿਖਾਈਆਂ ਨੀ ਤੁਹਾਨੂੰ ਇਹ ਚੀਜ਼ਾਂ ਦੇ ਨਾਲ, ਹੈ ਨਾ। ਤੇ ਬਹੁਤ ਸੋਹਣੀ ਜਾਣੀ ਸਮੈਲ ਵੀ ਆਉਂਦੀ ਕਮਰੇ ਵਿੱਚੋਂ, ਤੇ ਲੂਣ ਨਾਲ ਨੈਗੇਟਿਵਿਟੀ ਵੀ ਖਤਮ ਹੋ ਜਾਂਦੀ ਆ, ਤੇ ਵਧੀਆ ਲੱਗਦਾ, ਹੈ ਨਾ। ਤੇ ਇੱਕਦਮ ਸਾਫ਼ ਹੋ ਜਾਂਦੀਆਂ ਟਾਈਲਾਂ। ਤੇ ਇਹ ਚੀਜ਼ਾਂ ਨਾਲ ਹੁਣ ਇੱਕ ਦਿਨ ਪੋਚਾ ਜਿੱਦਾਂ ਕਹਿ ਲਓ ਮਿਸ ਹੋ ਜਾਂਦਾ, ਨਹੀਂ ਲਾਉਣਾ ਪੈਂਦਾ ਹੈਗਾ ਨਾ ਚੀਜ਼ਾਂ ਨਾਲ, ਤੇ ਬਹੁਤ ਸੋਹਣੀ ਫਰਸ਼ ਸਾਫ਼ ਹੋ ਜਾਂਦੀ ਆ ਤੇ ਵਧੀਆ ਲੱਗਦਾ ਆ। ਤੇ ਝਾੜੂ ਪੋਚਾ ਤਾਂ ਆਪਾਂ ਡੇਲੀ ਕਰੀਦਾ, ਹੈ ਨਾ, ਤੇ ਕਈ ਵਾਰੀ ਠੀਕ ਨਹੀਂ ਹੁੰਦੇ ਜਾਂ ਮਨ ਨਹੀਂ ਕਰਦਾ ਹੁੰਦਾ, ਇੱਕ ਦਿਨ ਛੱਡ ਵੀ ਸਕਦੇ ਆ ਨਾ ਇਹ ਚੀਜ਼ਾਂ ਦੇ ਨਾਲ ਨਾਲ। ਤੇ ਇੱਧਰਲੀ ਸਾਈਡ ਵੀ ਪੋਚਾ ਲਾਉਂਗੀ, ਹੈ ਨਾ, ਦੀਵਾਨ ਵਾਲੀ ਸਾਈਡ ਤੇ ਟੇਬਲ ਨੂੰ ਪਰੇ ਕਰਕੇ। ਦੇਖੋ, ਚੀਜ਼ਾਂ ਨੂੰ ਪਰੇ ਉਰੇ ਕਰਕੇ ਤੇ ਫੇਰ ਹੀ ਸਾਫ਼ ਸਫਾਈ ਕੀਤੀ ਜਾਂਦੀ ਹੈ ਨਾ। ਉੱਧਰਲੀ ਸਾਈਡ ਦੇਖੋ ਕਿੰਨੀ ਸੋਹਣੀ ਟਾਇਲ ਚਮਕਣ ਡਈ ਹੈ। ਟਾਇਲ ਅਸੀਂ ਕਰੋਨਾ ਟਾਈਮ ਲਗਾਈ ਸੀਗੀ, 6 ਜੁਲਾਈ ਦੇ ਮਹੀਨੇ ਲਗਾਈ ਸੀਗੀ, ਤੇ ਜਦੋਂ ਕੱਚਾ ਹੁੰਦਾ ਸੀ ਨਾ ਅੰਦਰ, ਤੇ ਕੱਚਾ ਕੀਤਾ ਸੀਗਾ, ਮਤਲਬ ਜਿਹਨੂੰ ਕੱਚਾ ਕਰਨਾ ਕਹਿੰਦੇ ਟਾਇਲ ਤੋਂ ਪਹਿਲਾਂ ਪਹਿਲਾਂ, ਤੇ ਉਦੋਂ ਕੱਪੜਾ ਕੋਈ ਡਿੱਗਣਾ ਤੇ ਨਾਲ ਹੀ ਜਿੱਦਾਂ ਕਹਿ ਲਓ ਸੀਮੈਂਟ ਦੇ ਨਾਲ ਹੀ ਖਰਾਬ ਹੋ ਜਾਂਦਾ ਹੁੰਦਾ ਸੀਗਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਹੈ, ਅੱਜ ਹੋਰ ਕੱਲ੍ਹ ਹੋਰ, ਹੈ ਨਾ। ਪਰਮਾਤਮਾ ਜੋ ਦਿੰਦਾ ਆ, ਉਸ ਪਰਮਾਤਮਾ 'ਤੇ ਜਿੱਦਾਂ ਕਹਿ ਲਓ ਵੀ ਆਪਾਂ ਨੂੰ ਯਕੀਨ ਰੱਖਣਾ ਪੈਂਦਾ, ਹੈ ਨਾ। ਤੇ ਟਾਈਮ ਹੁੰਦਾ ਜ਼ਰੂਰ ਆਪਣਾ ਨਾ ਤੇ।